ਹਰਦੀਪ ਨਿੱਜਰ ਕਤਲਕਾਂਡ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ। Canada ਦੇ ਸਾਬਕਾ ਸਿਕਿਉਰਿਟੀ ਸਕੱਤਰ ਦੇ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜੋਡੀ ਥਾਮਸ, ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਭਾਰਤ ਦੇ ਸੰਬੰਧ ਦੇ ਵਿੱਚ ਔਰ ਖਾਸ ਕਰਕੇ ਇਸ ਸਾਰੇ ਮਾਮਲੇ ਦੇ ਆਲੇ ਦੁਆਲੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਹੁਣ ਸੁਖਾਲੀਆਂ ਹਵਾਵਾਂ ਆਉਂਦੀਆਂ ਨਜ਼ਰ ਆ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਾਰਤ ਹੁਣ Canada ਦੇ ਨਾਲ ਮਿਲ ਕੇ ਇਸ ਮਾਮਲੇ ਨੂੰ ਸੁਲਝਾਉਣ ਦੇ ਲਈ ਅੱਗੇ ਵੱਧਦਾ ਨਜ਼ਰ ਆ ਰਿਹਾ। ਜੋਡੀ ਥਾਮਸ ਵੱਲੋਂ ਦੱਸਿਆ ਗਿਆ ਕਿ ਭਾਰਤ ਹੁਣ ਇਸ ਮਾਮਲੇ ਦੇ ਵਿੱਚ Canada ਦਾ ਸਹਿਯੋਗ ਕਰਦਾ ਨਜ਼ਰ ਆ ਰਿਹਾ, ਦੁਵੱਲੇ ਰਿਸ਼ਤਿਆਂ ਦੇ ਵਿੱਚ ਸੁਧਾਰ ਹੁੰਦਾ ਨਜ਼ਰ ਆ ਰਿਹਾ। ਇਹ ਜੋਡੀ ਥਾਮਸ ਦਾ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਕਹਿਣਾ ਸੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਵਿਵਾਦ ਖਾਸਾ ਭਖਿਆ ਰਿਹਾ, ਕਈ ਮਹੀਨਿਆਂ ਤੋਂ ਦੋਵੇਂ ਦੇਸ਼ਾਂ ਦੇ ਦੁਵੱਲੇ ਰਿਸ਼ਤੇ ਜਿਹੜੇ ਨੇ ਇਸ ਦੇ ਨਾਲ ਪ੍ਰਭਾਵਿਤ ਰਹੇ ਨੇ, ਜੂਝਦੇ ਰਹੇ ਨੇ, ਜਿਨ੍ਹਾਂ ਤੋਂ ਬਾਅਦ ਆਖਿਰਕਾਰ ਹੁਣ ਭਾਰਤ ਦੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ ਲੱਗੇ ਨੇ ਔਰ ਭਾਰਤ ਵੀ ਹੁਣ ਇਸ ਜਾਂਚ ਦੇ ਵਿੱਚ ਸਹਿਯੋਗ ਕਰਨ ਲੱਗਿਆ। ਤੁਹਾਨੂੰ ਦੱਸ ਦਈਏ ਕਿ ਜਦੋਂ ਇਲਜ਼ਾਮ ਲੱਗੇ ਸੀ ਹਰਦੀਪ ਨਿੱਜਰ ਕਤਲਕਾਂਡ ਨੂੰ ਲੈ ਕੇ, ਜੂਨ ਦਾ ਮਹੀਨਾ ਸੀ, ਜੂਨ ਦੇ ਵਿੱਚ ਹਰਦੀਪ ਨਿੱਜਰ ਦਾ ਕਤਲ ਹੁੰਦਾ, ਜਿਸ ਤੋਂ ਬਾਅਦ ਇਹ ਇਲਜ਼ਾਮ ਜਿਹੜੇ ਨੇ ਲਗਾ ਦਿੱਤੇ ਜਾਂਦੇ ਨੇ Canada ਦੇ ਵੱਲੋਂ। Canada ਸਰਕਾਰ ਦਾ ਇਹ ਦਾਅਵਾ ਹੁੰਦਾ ਆ ਕਿ ਭਾਰਤ ਦੇ ਇੱਕ ਏਜੰਟ ਨੇ Canada ਦੇ ਵਿੱਚ ਹਰਦੀਪ ਨਿੱਜਰ ਕਤਲਕਾਂਡ ਨੂੰ ਅੰਜਾਮ ਦਿੱਤਾ ਆ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਦੋਵੇਂ ਦੇਸ਼ਾਂ ਦੇ ਦੁਵੱਲੇ ਰਿਸ਼ਤੇ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦੇ ਨੇ, ਆਦਾਨ ਪ੍ਰਦਾਨ ਘਟ ਜਾਂਦਾ ਆ, ਲੋਕਾਂ ਦਾ ਆਉਣ ਜਾਣ ਇਸ ਦੇ ਨਾਲ ਗ੍ਰਸਤ ਹੁੰਦਾ ਆ। ਖੈਰ, ਇਸ ਦੇ ਚੱਲਦੇ ਹੀ ਆਖਰਕਾਰ ਹੁਣ ਭਾਰਤ ਦੇ ਸਹਿਯੋਗ ਦੀ ਗੱਲ ਸਾਹਮਣੇ ਆ ਰਹੀ ਹੈ, ਦੁਵੱਲੇ ਰਿਸ਼ਤੇ ਸੁਲਝਣ ਦੀ ਗੱਲ ਸਾਹਮਣੇ ਆ ਰਹੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਹਾਲਾਤ ਇੰਨੇ ਤਣਾਅਪੂਰਵਕ ਹੋ ਗਏ ਸੀ ਕਿ ਭਾਰਤ ਤੋਂ ਜਿਹੜੇ Canada ਜਾਣ ਦੇ ਉਤਸੁਕ ਵਿਦਿਆਰਥੀ ਸੀ, ਉਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੋ ਸਕਦਾ ਹੈ ਕਿ ਉਸ ਦੇ ਨਾਲ ਵੀ ਇਹਨਾਂ ਮੁਸ਼ਕਲਾਂ ਦੇ ਉੱਤੇ ਕੁਝ ਸੁਧਾਰ ਹੋਵੇ, ਇਹਨਾਂ ਮੁਸ਼ਕਲਾਂ ਦੇ ਉੱਤੇ ਕੋਈ ਅਸਰ ਹੋਵੇ ਔਰ ਨਾਲ ਦੀ ਨਾਲ ਇਹ ਆਦਾਨ ਪ੍ਰਦਾਨ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਵੇ, ਮੁਕੰਮਲ ਤੌਰ ਦੇ ਉੱਤੇ ਸ਼ੁਰੂ ਹੋ ਜਾਵੇ। ਪਰ ਇਸ ਮਾਮਲੇ ਸੰਬੰਧੀ ਫਿਲਹਾਲ ਜੋਡੀ ਥਾਮਸ ਦਾ ਸਾਫ਼ ਤੌਰ ਤੇ ਕਹਿਣਾ ਆ ਕਿ ਭਾਰਤ ਵੱਲੋਂ ਹੁਣ ਸਹਿਯੋਗ ਕੀਤਾ ਜਾ ਰਿਹਾ। ਪਹਿਲਾਂ ਭਾਰਤ ਦੇ ਵਿਦੇਸ਼ ਮੰਤਰਾਲੇ ਦਾ ਵੀ ਇਹ ਦਾਅਵਾ ਸੀ ਕਿ ਜਿਹੜੇ ਸਬੂਤ ਹੈਗੇ ਨੇ ਉਹ ਪੇਸ਼ ਕੀਤੇ ਜਾਣ। ਲਗਾਤਾਰ Canada ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦਿਆਂ ਕਿਹਾ ਜਾ ਰਿਹਾ ਸੀ ਕਿ ਸਬੂਤ ਦਿੱਤੇ ਨਹੀਂ ਜਾ ਰਹੇ, ਪਰ ਇਲਜ਼ਾਮ ਵੱਡੇ ਲਗਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਹਾਲਾਂਕਿ ਵਿਦੇਸ਼ ਮੰਤਰਾਲੇ ਦੇ ਵੱਲੋਂ ਇੱਕ SIT ਵੀ ਬਣਾਈ ਗਈ ਸੀ ਔਰ ਜੋ ਕਿ ਪੂਰੇ ਮਾਮਲੇ ਦੀ ਦੇਖਰੇਖ ਕਰ ਰਹੀ ਸੀ। ਪਰ ਆਖਿਰਕਾਰ ਹੁਣ Canada ਦਾ ਇਹ ਦਾਅਵਾ ਹੈਗਾ, Canada ਦੇ ਸਾਬਕਾ ਸੁਰੱਖਿਆ ਸਲਾਹਕਾਰ ਜੋਡੀ ਥਾਮਸ ਦਾ ਇਹ ਦਾਅਵਾ ਹੈਗਾ ਕਿ ਹੁਣ ਭਾਰਤ ਜਿਹੜਾ ਆ ਉਹ ਇਸ ਮਾਮਲੇ ਦੇ ਵਿੱਚ ਸਹਿਯੋਗ ਕਰ ਰਿਹਾ Canada ਦਾ। ਲਗਾਤਾਰ JustinTrudeau ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਭਾਰਤ ਦੇ ਵੱਲੋਂ ਇਸ ਵਿੱਚ ਸਹਿਯੋਗ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਇਹੀ ਗੱਲ ਹੀ ਆਖੀ ਗਈ ਸੀ ਕਿ ਇਸ ਮਾਮਲੇ ਦੇ ਵਿੱਚ ਜਦ ਤੱਕ ਪੂਰੇ ਸਬੂਤ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਇਸ ਮਾਮਲੇ ਸੰਬੰਧੀ ਲਗਾਤਾਰ ਵਿਵਾਦ ਭੜਕਦਾ ਨਜ਼ਰ ਆ ਰਿਹਾ ਸੀ, ਦੋਵੇਂ ਦੇਸ਼ਾਂ ਦੇ ਦੁਵੱਲੇ ਰਿਸ਼ਤੇ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਸੀ, ਪਰ ਆਖਿਰਕਾਰ ਹੁਣ ਇਸ ਦੇ ਨਾਲ ਇਸ ਬਿਆਨ ਦੇ ਨਾਲ ਕਿਤੇ ਨਾ ਕਿਤੇ ਇਹ ਪਤਾ ਲੱਗ ਰਿਹਾ ਕਿ ਹੁਣ ਭਾਰਤ ਸਹਿਯੋਗ ਕਰਨ ਲੱਗ ਗਿਆ ਔਰ ਨਾਲ ਦੀ ਨਾਲ ਦੋਵਾਂ ਦੇ ਰਿਸ਼ਤਿਆਂ ਦੇ ਵਿੱਚ ਸੁਧਾਰ ਜਿਹੜਾ ਉਹ ਹੋਣ ਲੱਗ ਗਿਆ। ਹੋ ਸਕਦਾ ਹੈ ਕਿ ਇਸ ਨਵੇਂ ਬਿਆਨ ਮਗਰੋਂ ਦੋਵੇਂ ਦੇਸ਼ਾਂ ਦੇ ਦੁਵੱਲੇ ਰਿਸ਼ਤੇ ਦੇ ਉੱਤੇ ਪ੍ਰਭਾਵ ਐਸਾ ਪਵੇ ਕਿ ਆਦਾਨ ਪ੍ਰਦਾਨ ਪਹਿਲਾਂ ਵਾਂਗ ਹੀ ਸ਼ੁਰੂ ਹੋ ਜਾਵੇ, ਪਹਿਲਾਂ ਵਾਂਗ ਹੀ ਲੋਕਾਂ ਦਾ ਆਉਣ ਜਾਣ ਸ਼ੁਰੂ ਹੋ ਜਾਵੇ। ਜਿਸ ਤਰ੍ਹਾਂ Canada ਨੂੰ ਕਈ ਭਾਰਤੀ ਔਰ ਖਾਸ ਕਰਕੇ ਪੰਜਾਬੀ ਨੌਜਵਾਨ ਪੜ੍ਹਨ ਜਾ ਰਹੇ ਸੀ, ਜਿਨ੍ਹਾਂ ਦੇ ਉੱਤੇ ਹਾਲ ਹੀ ਦੇ ਵਿੱਚ ਰੋਕ ਲਗਾਈ ਗਈ ਸੀ, ਹੋ ਸਕਦਾ ਕਿ ਉਹ ਦੁਬਾਰਾ ਪਹਿਲਾਂ ਵਰਗੀ ਰਫ਼ਤਾਰ ਦੇ ਵਿੱਚ ਸ਼ੁਰੂ ਹੋ ਜਾਵੇ। ਜੋ ਵੀ ਹੋਏਗਾ ਆਉਣ ਦਾ ਸਮਾਂ ਦੱਸੇਗਾ, ਪਰ ਫਿਲਹਾਲ ਜੋਡੀ ਥਾਮਸ ਦੇ ਵੱਲੋਂ ਵੱਡਾ ਬਿਆਨ, ਭਾਰਤ Canada ਦਾ ਸਹਿਯੋਗ ਕਰਦਾ ਪਿਆ।
You mentioned the Indo-Pacific strategy. Part of that strategy is, and this is the same in the US, amplifying a relationship with India in order to counter the threat that China poses. It's become a bit tricky, as you are well aware, to do that with India because of the allegations that have come to light that they were involved in the murder of a Canadian citizen on Canadian soil. My understanding is that you have made multiple trips to India. What is your impression about why they are not cooperating?
I wouldn't describe them as not cooperating.
You would not?
No, I think we've made advancements in that relationship, and they understand what we believe happened. The RCMP investigation is well underway, and so I can't speak too much about it, and the RCMP will hopefully be able to prosecute the individuals accountable and responsible. But my discussions with my counterpart in India have been fruitful, and I think they've moved things forward.
Is that an evolution? Because the government at the outset of all of this was saying that India was not cooperating.
It's very much an evolution.
Is that an evolution spurred on by what transpired in the United States?
I think the two are connected for sure. And the U.S. judicial system is different than ours. They unseal indictments in a way we don't, and they were investigating a conspiracy and we're investigating a murder, and theirs was a little more advanced than ours. So the information that they revealed supported our position and our assertions with India, and India is working with us, my counterpart in particular, far more closely to resolve this. We think it's important that we resolve what happened to a Canadian citizen, but we have to have people-to-people ties. We have a huge diaspora. Again, we have to have a trade relationship. Our ability to function in the Indo-Pacific does rely on having a healthy relationship with India. And I think that we are working back towards that.
Subscribe to One India channel and never miss an update.